ਮਾਤਾ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਗੁਰਮੀਤ ਕੋਰਵਾ ਬੇਟੇ ਬੇਟੇ ਦੇ ਨਾਲ ਕੀ ਹੋਇਆ ਸੀ ਸਾਰਾ ਉਹਨਾਂ ਨੂੰ ਤਾਂ ਕਮਾਰੋ ਕਿਹਾ ਸੀ ਉਹਨਾਂ ਦਾ ਵਿਆਹ ਸੀ ਕਹਿੰਦਾ ਮੈਂ ਮੰਮੀ ਚੱਲਿਆ ਉਹਨਾਂ ਦੇ ਖਾਣ ਪੀਣ ਮੈਂ ਆਪਾਂ ਨਾ ਜਾਇ ਦਾਜੂ ਬੰਦੇ ਬਹੁਤ ਸਲਾਂਦੇ ਆ ਇਹਨੂੰ ਕੋਟ ਕੋਟ ਉਹਨਾਂ ਨੇ ਮਾਰ ਦੇਣਾ ਝੂਠੇ ਜਿਹਾ ਨਾਮ ਲਾ ਦਿੰਦੇ ਨੇ ਤੇ ਅੱਤੇ ਸਾਡੇ ਘਰ ਉੱਤਨ ਮਾਰ ਨਾਲ ਆ ਗਿਆ ਉਹਨਾਂ ਨੇ ਕੋਟ ਕੋਟ ਮਾਰ ਦਿੱਤਾ ਇਹਨਾਂ ਨੇ ਮਾਰਿਆ ਜਿਨ੍ਹਾਂ ਦੇ ਘਰੇ ਗਿਆ ਸੀ ਉਹ ਜਿੱਥੇ ਜੀ ਆਸੀ ਆਇਆ ਚ ਇਹਨਾਂ ਦੇ ਘਰ ਗਿਆ ਸੀ ਹਾਂ ਇਹ ਸਾਡੇ ਕਮਾਂਡ ਵਾਪਰੇ ਲੱਗ ਗਈ ਜੀ ਨਾਮ ਉਹਦਾ ਨਾ ਉਹਨਾਂ ਦਾ ਹੈ ਮੁੰਡੇ ਦਾ ਨਾਮ ਇੱਕ ਦਾ ਨਾਮ ਪਤਾ ਨਹੀਂ ਚੇਤਾ ਭੁੱਲ ਗਿਆ ਪੂਰੀ ਮਾਨਾ ਗੋਗੀ ਸੀ ਪਿਓ ਦਾ ਮਨ ਦੀ ਸੀ ਅੱਛਾ ਜੀ ਉਹਨਾਂ ਨੇ ਕਹਿਤਾ ਚੋਰੀ ਕਰਨ ਆ ਗਿਆ ਸਾਡੇ ਘਰ ਉਹ ਚਾਹ ਨਾ ਗਿਆ ਸੀ ਮੈਂ ਪਾਲਟੀ ਲੈ ਕੇ ਆਵਾਂ ਚਾਹ ਨਾ ਉਹਨਾਂ ਦੇ ਘਰੇ ਗਿਆ ਪੰਗੜਾ ਪਾਉਣਾ ਤਾਂ ਨਾ ਜਾਈਂ ਅੱਛਾ ਜੀ ਇਹ ਆਪਾ ਤੇ ਉਹ ਛੋਟੇ ਜਿਹੜੇ ਪਿੰਡ ਦੇ ਲੋਕਾ ਉਹਨਾਂ ਉਹਨਾਂ ਕੋਲੋਂ ਕਟਮਾਰ ਹੋਈ ਹੈ ਉਹਦੇ ਪਿੱਛੇ ਨਹੀਂ ਉਹਨਾਂ ਦੇ ਪਰਵਾਨੇ ਆਈ ਹੋਸੀ ਬਹੁਤ ਅੱਛਾ कुया मारिया कुछ देखो मुंडा गयात हो गई मैं किसी गांव दस रात मुटना मेन फोन भी कर दिन दस दिन सानू फिर मैं चौंकी गई बसोना बैठा ही चंगा मैंने बोलिया नहीं गल नी की मैं बुलावा ਰਾਜੂ ਕੀ ਹੋਇਆ ਪੁੱਤ ਤੈਨਾਂ ਬੋਲਦਾ ਨਹੀਂ ਸੀ ਚੁੱਪ ਕਰਕੇ ਬੈਠਾ ਕੋ ਬੋਲ ਨਹੀਂ ਹੁੰਦਾ ਸੀ ਖਨੇਦਾਨ ਹੀ ਬੋਲਿਆ ਅੰਦਮਨ ਨਗਰ ਨਾਲ ਬਹੁਤ ਕਰਦਾ ਫੋਟੋ ਮਾਰ ਜਾ ਰਹੀ ਹੋਈ ਸੀ ਪਤਾ ਨਹੀਂ ਹੁਣ ਪਾ ਕੁੱਤੇ ਆ ਤਾਂ ਮਰਿਆ ਵਾ ਅਮੀ ਤਾਂ ਕਰਿਆ ਇੰਨੀ ਕੋਟ ਪੈ ਗਈ ਸੀ ਕਦੇ ਨਹੀਂ ਸੀ ਟਾਉਣਾ ਹੋਈ ਕੀ ਮੰਥੀ ਡਰਦੇ ਹੋ ਤੁਸੀਂ ਆ ਮੈਂ ਮੇ ਕਰਾ ਦੇਗਾ ਮੈਂ ਦਾ ਖੁੱਲੇ ਕਰਦੀ ਆ ਹਾਏ ਕਿੰ ਏ ਨੂੰ ਤੁਹਾਡਾ ਰੋਪਿਆ ਜੀ ਪਿੰਡ ਵਿੱਚ ਜਿਹੜਾ ਗਵੰਡਿਆ ਦੇ ਤਾਲ ਪ੍ਰੋਗਰਾਮ ਸੀ ਉਹਨਾਂ ਵੱਲੋਂ ਪੁੱਟ ਮਾਰ ਜੀਤੀ ਐ ਹਾਂ ਉਹਨਾਂ ਨੇ ਕੀਤੀ ਹੋਣੀ ਕਿਸੇ ਨੇ ਕੀਤੀ ਪੁਲਿਸ ਵਾਲੇ ਵਿਚਾਰੇ ਬਚਾ ਕੇ ਕਹਿੰਦੇ ਚੱਲੇ ਉਹਨੇ ਦਾਖਲ ਕਰਾ ਦਿੰਦੇ ਅਸੀਂ ਨੂੰ ਅੱਛਾ ਜੀ ਉਹਨਾਂ ਨੇ ਹੱਥ ਲਾਇਆ ਵਿਚਾਰਿਆਂ ਨੇ ਕਿਸੇ ਨੇ ਵੀ ਅੱਛਾ ਉਹਦੇ ਵਿਚਾਰੇ ਚੱਕ ਕੇ ਲਿਆ ਇੱਥੇ ਮਾਤਾ ਤੇਰਾ ਪੁੱਤ ਬਾ ਚ ਜੀ ਵਈ ਦਾਖਲ ਕਰਾ ਦਿੰਦੇ ਮੈਂ ਕਿਹਾ ਦਾਖਲ ਕਰਾ ਤੋ ਬਾਜੀ ਤੁਸੀਂ ਨੂੰ ਮੈਂ ਕੱਪੜੇ ਅੱਜ ਲੈ ਕੇ ਆਉਣਾ ਸੀ ਇਹਦੇ ਉਹ ਮੈਨਸ ਵੇਰੇ 5 ਵਜੇ ਸੌਂਦੇ ਨਹੀਂ ਜਦੋਂ ਤੁਸੀਂ ਉਹਨਾਂ ਥਾਣੇ ਵਿੱਚ ਜਾ ਰਹੇ ਸਦੇ ਥਾਣੇ ਜਾਇ ਮਿਲੇ ਬੱਚਾ ਤੁਹਾਡਾ ਸਹੀ ਸੀਗਾ ਉਹ ਸਹੀ ਉਹ ਤਾਂ ਬੈਠਾ ਠੀਕ ਸੀ ਉਹਦਾ ਬੋਲ ਨਹੀਂ ਸੀ ਹੁੰਦਾ ਉਤੋਂ ਅੱਛਾ ਬੋਲ ਹੁੰਦਾ ਨਹੀਂ ਵੀ ਪਾ ਕੇ ਬੈਠਾ ਸੀ ਕੀ ਪੁਲਿਸ ਤੋਂ ਕੀ ਕਾਰਵਾਈ ਦੀ ਮੰਗ ਕਰਦੇ ਹੋ ਹਾਂਜੀ ਪੁਲਿਸ ਤੋਂ ਕੀ ਕਾਰਵਾਈ ਦੀ ਮੰਗ ਕਰਦੇ ਬੱਚੇ ਦੀ ਮੌਤ ਹੋ ਗਈ ਆ ਮੈਨੂੰ ਫਰਫ ਇੱਥੇ ਜਾਂਦਾ ਵਾ ਇੱਥੇ ਮੈਂ ਕਹਿੰਦੇ ਮੁੱਕ ਗਿਆ ਵਾ ਕਿਸ ਤਰ੍ਹਾਂ ਦੀ ਵੰਡਿਆ ਕਾਰਵਾਈ ਦੀ ਕਿਸ ਤਰ੍ਹਾਂ ਦੀ ਕਾਰਵਾਈ ਜਾਂਦੇ ਹੋ ਹਾਂ ਭਾਜੀ ਜਿਹਨਾਂ ਨੇ ਕੱਟਾ ਡਾ ਮਾਰਿਆ ਹਾਂ ਉਹਨਾਂ ਤੇ ਫਿਰ ਕਾਲ ਵੀ ਪੁੱਛੋ ਕੱਦਾ ਮਾਰਿਆ ਕਾਹਤੋਂ ਮਾਰਿਆ ਜੇ ਕੋਈ ਚੀਜ਼ ਚੱਕੀ ਆ ਤੁਹਾਡੀ ਤੁਸੀਂ ਫੇਰ ਮਾਰ ਸਕਦੇ ਸਾਨੂੰ ਦੱਸ ਦਿੰਦੇ ਆ ਕੇ ਪੁਲਿਸ ਨੂੰ ਦੱਸ ਦੇ ਆ ਕੇ ਸਾਨੂੰ ਤੁਹਾਨੂੰ ਕਿ ਤੁਹਾਡਾ ਬੱਚੇ ਮਾਰ ਕੇ ਘਰੇ ਆ ਕੇ ਕੁੱਤੇ ਮਾਰਿਆ ਬਹੁਤ ਵਾ ਉਹਨਾਂ ਨੇ ਸਾਨੂੰ ਦੱਸਿਆ ਹੀ ਨਹੀਂ ਦਾ ਅਜੇ ਤੱਕ ਨਹੀਂ ਸਾਨੂੰ ਦੱਸਿਆ ਉਹਨਾਂ ਨੇ ਅਜੇ ਤਾਂ ਪਿੰਡ ਚੈਦਾ ਨਹੀਂ ਪੋਸਟਮਾਰਟ ਨੂੰ ਹੋ ਰਿਹਾ ਜੱਜ ਸਾਹਿਬ ਆਈ ਪਈ ਆ ਹਾਂਜੀ ਪੋਸਟਮਾਰਟ ਦੇ ਵਿੱਚ ਤੇ ਫੋਲੋ ਹੋਏ ਚ ਪੁਲਿਸਰ ਅਸਲ ਮੋਹਤਾ ਪੁਲਿਸਰ ਅਸਲ ਵਿੱਚ ਹੋਈ ਆ ਪੂਰੇ ਬਾਰੀ ਜਾਣੇ ਜਾਂਦੇ ਆ ਮੈਂ ਕੀ ਕਰਾਂ ਹੋ ਜੋ ਕਰਵਾਈ ਤੁਸੀਂ ਕਰਨੀ ਮੈਨੂੰ ਕੋਈ ਨਹੀਂ ਪਤਾ ਮੈਂ ਹੁਣੋਂ ਲਵਦੀ ਮੈਨੂੰ ਲਾ ਪਵੇ ਬਸ ਮੇਰਾ ਬੰਦਾ ਮਿਲ ਜਾਵੇ ਮੈਨੂੰ ਮੈਂ ਕੁਛ ਨਹੀਂ ਦਿੰਦੀ ਕਿਸੇ ਕੋ ਕੁਛ ਨਹੀਂ ਮੰਗਦੀ ਮੇਰਾ ਬੱਚਾ ਮੈਨੂੰ ਮਿਲ ਜਾਵੇ ਮੈਂ ਕੁਛ ਨਹੀਂ ਮੰਗਦੀ ਮੈਂ ਕੁਛ ਨਹੀਂ ਕਿਸੇ ਕੋ ਲੈਣ ਦੀ ਸਰ ਜੀ ਸਰ ਜਿਹੜਾ ਆਪਣੇ ਕਸਟਡੀ ਕਸਟੋਡੀ ਦਾ ਕੋਈ ਐਸਐਡੀ ਨਾਲ ਮਿਲਕੋ ਆ ਰੋਟੀ ਸਿਗਾ ਐਡੀ ਜੀ ਇਹਦਾ ਕੀ ਮਾਮਲਾ ਜੀ ਹੈ ਇਕ ਸਦਕ ਮੁਥਰਾ ਪੁਲਿਸ ਸਟੇਸ਼ਨ ਵਿੱਚ 3 ਤਰੀਕ ਨੂੰ ਇੱਕ ਐਨਡੀਪੀਰ ਦਾ ਫਰਜ਼ਾਨ ਦਰਜ ਹੋਇਆ ਸੀ ਜਿਹਦੇ ਸਮੇਂ ਕੁਮਾਰ ਕੋਲੋਂ 5.8 ਗ੍ਰਾਮ ਹਿਰੋਇਨ ਤੇ ਕੁਝ ਮਸ਼ੀਨੀਆਂ ਗੋਲੀਆਂ ਬਾਰੰਦੀਆਂ ਸਨ ਇਹਨੂੰ 31 ਤਰੀਕ ਨੂੰ ਇਹਦਾ ਮੈਡੀਕਲ ਕਰਾਇਆ ਜਾਂਦਾ ਤੇ ਇਹਨੂੰ ਜੱਸ ਸਾਹਿਬ ਦੇ ਪੇਸ਼ ਕੀਤਾ ਜਾਂਦਾ ਪੇਸ਼ ਕਰਨ ਤੋਂ ਬਾਅਦ ਇਹਦਾ ਇੱਕ ਦਿਨ ਦਾ ਪੁਲਿਸ ਰਿਮਾਰਟ ਹਾਸਲ ਕੀਤਾ ਜਾਂਦਾ ਤੇ ਇਹਨੂੰ ਅੱਜ ਇੱਕ ਤਰੀਕ ਨੂੰ ਅਸੀਂ ਜੱਸ ਸਾਹਿਬ ਦੇ ਪੇਸ਼ ਕਰਨਾ ਸੀ ਪਰ ਅੱਜ ਸਵੇਰ ਦੀ अर्ਲੀ ਮਾਰਨਿੰਗ ਦੇ ਆਸ ਵਿੱਚ ਇਹਦੀ ਡੈਥ ਹੋ ਜਾਂਦੀ ਹੈ ਜਿਸ ਤੋਂ ਬਾਅਦ ਇਹਨੂੰ ਸਿਵਲ ਹਸਪੀਟਲ ਲੈ ਕੇ ਆਂਦਾ ਜਾਂਦਾ ਹੈ ਤੇ ਇਸ ਦੀ ਇੰਟੀਮੇਸ਼ਨ ਸੀਜੀਐਮ ਸਾਹਿਬ ਦੇ ਕੋਲ ਦਿੱਤੀ ਜਾਂਦੀ ਹੈ ਆਫਟਰ दैट ਇਹਦੀ ਇੱਕ ਜਿਹੜਾ ਕਿ ਪ੍ਰੋਸੈਸ ਹੈ ਜਦੋਂ ਵੀ ਕੋਈ ਕਸਟੋਡੀਅਲ ਡੈਥ ਹੁੰਦੀ ਹੈ ਤਾਂ ਇਹਦਾ ਪੋਸਟਮਾਰਟਮ ਹੈ ਇਹ ਜੁਡੀਸ਼ਰੀ ਜੱਜ ਸਾਹਿਬ ਦੇ ਅੰਡਰ ਹੀ ਹੁੰਦਾ ਤਾਂ ਜੱਜ ਸਾਹਿਬ ਦੀ ਇੱਕ ਬੋਰਡ ਬਣਿਆ ਜਿਹਦੇ ਵਿੱਚ ਡਾਕਟਰਾਂ ਦਾ ਇੱਕ ਬੋਰਡ ਹੈ ਜਿਹੜਾ ਜੱਜ ਸਾਹਿਬ ਦੀ ਨਿਗਰਾਨੀ ਦੇਖੇ ਇਹਦਾ ਪੋਸਟਮਾਰਟਮ ਕਰਿਆ ਤੇ ਅਗਲੀ ਇਨਕੁਆਇਰੀ ਉਹਨਾਂ ਦੇ ਵੱਲੋਂ ਹੀ ਕੀਤੀ ਜਾਵੇਗੀ ਜੁਪ ਸਾਹਿਬ ਜਿਹੜੀ ਕਹਿੰਦੇ ਇਹ ਜਿਹੜਾ ਰੋਪੀ ਸੀਗਾ ਇਹ ਥਾਣੇ ਚਿਸਤਰਾ ਪਹੁੰਚਿਆ ਇਹ ਥਾਣੇ ਚਿਸਤਰਾ ਇਹ ਪਹੁੰਚਿਆ ਇਹ ਮਾਮਲੇ 'ਚ ਫੜਿਆ ਗਿਆ ਸੀਗਾ ਜਾਂ ਭਾਈ ਇਹਦੇ ਕੋਲੋਂ ਜੀ ਰਿਕਵਰੀ ਹੋਈ ਹੈ ਐਂਡੀਪੀਐਸ ਦੇ ਉੱਤੇ ਪਰਚਾ ਦਰਸਿਆਗਾ ਉਹਦੇ ਤੋਂ ਬਾਅਦ ਇਹ ਸਾਡੇ ਕੋਲ ਰਿਮਾਂਡ ਤੇ ਰਿਹਾ ਇਹਦਾ ਮੈਡੀਕਲ ਵੀ ਹੋਇਆ ਇਹਨੂੰ ਜੱਜ ਸਾਹਿਬ ਦੇ ਅਸੀਂ ਪੇਸ਼ ਕੀਤਾ ਸਰ ਤੇ ਦਾ ਇੱਕ ਦਿਨ ਦਾ ਰਿਮਾਂਡ ਸੀਗਾ ਹਾਂਜੀ ਸਰ ਤਬੀਤ ਖਰਾਬ ਸੀ ਇਹਦੀ ਕਿ ਵੈਸੇ ਹੀ ਠੀਕ ਸੀਗਾ ਜੋ ਲੈ ਗਿਆ ਇਹਨੂੰ ਮੈਂ ਜਦੋਂ ਕੱਲੇ ਦਾ ਮੈਡੀਕਲ ਹੋਇਆ ਮੈਡੀਕਲ ਚ ਤਾਂ ਕੋਈ ਇੰਜਰੀ ਜਾਂ ਉਹਦਾ ਦੀ ਕੋਈ ਦਲਵਾ ਸਾਹਮਣੇ ਨਹੀਂ ਹੈ ਬਾਕੀ ਹੁਣ ਪੋਸਟਮਾਰਟਮ ਚੱਲ ਰਿਹਾ ਤੇ ਜਿਦਾ ਸਾ ਵੀ ਜਾਂ ਡਾਕਟਰ ਵੀ ਆਪਾਂ ਕਲੀਅਰ ਕਰਪਾ ਲਈ ਸਰ ਮਹਾਦਾਰੋਪਾ ਕੀ ਡਰਾਂਡ ਵਿੱਚ ਪ੍ਰੋਗਰਾਮ ਸੀ ਜਿਸ ਦਾ ਫੰਕਸ਼ਨ ਸੀ ਆ ਇਹ ਉੱਥੇ ਠਾਨਪੀਨ ਚੱਲ ਰਿਹਾ ਤੇ ਉਹ ਸਭ ਉਹ ਸਭ ਜਿਹੜਾ ਪਰਿਵਾਰ ਸੀ ਉਹਨਾਂ ਵੱਲੋਂ ਕੁੱਟਮਾਰ ਬਹੁਤ ਵੀ ਸੀ ਜਿਹੜੀ ਰਾਜੇ ਬਾਕੀ ਜੇ ਇਦਾਂ ਦੀ ਕੋਈ ਗਲਪਤ ਹੋਗੀ ਤਾਂ ਪੋਸਟਮਾਰਟਮ ਸਾਹਮਣੇ ਆਈ ਜਾਵੇਗੀ ਜਿਹੜੀ ਸਾਨੂੰ ਬਣਾਇਆ ਬਿਆਨ ਦਿੱਤੇ ਮੀਡੀਆ ਚ ਉਹ ਨਹੀਂ ਇਹ ਟਿਆਰੀ ਪੁਲਿਸ ਤੇ ਰੋਪ ਨਹੀਂ ਲਾਏ ਉਹਨਾਂ ਨੇ ਇਹ ਰੋਪ ਲਾਇਆ ਰਿਵੰਡੀਆਂ ਨੇ ਜਿਹੜਾ ਨੇ ਪੁੱਟਮਾਰ ਕੀਤੀ ਆ ਬਹੁਤ ਜ਼ਿਆਦਾ ਉਹਨਾਂ ਦਾ ਪ੍ਰੋਣੇ ਆਇਆ ਸੀ ਉਹਨਾਂ ਨੂੰ ਪੁੱਟਮਾਰ ਚਾਚੇ ਸਾਡਾ ਬੱਚਾ ਜਿਹੜਾ ਮਰਿਆ ਸਵੇਰੇ ਉਹ ਸਹੀ ਸੀਗਾ ਪਰ ਬੋਲ ਨਹੀਂ ਪਾ ਰਿਹਾ ਸੀਗਾ ਇਹ ਰੋਪ ਲਾ ਰਹੇ ਆ ਪੋਸਟਮਾਰਟਮ ਕਲੀਅਰ ਹੋਊਗਾ ਜੀ ਸਰ ਵੀ ਬਣੂਗੀ ਜੀ ਜਿਹੜੇ ਮੰਨ ਲਓ ਰੋਫੀ ਜਣਾ ਵਾਲੋ ਪੁੱਟਮਾਰ ਕੀਤੀ ਜਈ ਜੇ ਤਾਂ ਇਹ ਗੱਲ ਸਾਹਮਣੇ ਹੋਊਗੀ ਤਾਂ ਜ਼ਰੂਰ ਕਾਰਵਾਈ ਕੀਤੀ ਜਾਵੇਗੀ